ਆਪਾਂ ਕਰ ਰਹੇ ਜੀ ਪਤੰਗਬਾਜ਼ੀ। ਬਚਪਨ ਯਾਦ ਆ ਗਿਆ, ਜੋਤ ਪਤੰਗਾਂ ਉਡਾ ਰਿਹਾ ਸੀ। ਮੈਂ ਕਿਹਾ ਲਿਆ ਵੀ ਕਾਕਾ, ਅੱਜ ਆਪਾਂ ਵੀ ਉਡਾਈਏ। ਜੋਤ, ਪਤੰਗ ਦਿਖਾਓ ਵੀ। ਪਤੰਗ ਆਪਾਂ ਚੜ੍ਹਾ ਤੀ ਉੱਪਰ ਸਿਖਰਾਂ ਤੇ, ਤੇ ਹੁਣ ਉਡੀਕ ਕਰ ਰਹੇ ਹਾਂ ਕਿਸੇ ਦੂਜੇ ਕੰਪੀਟੀਟਰ ਦੀ, ਜਿਹੜਾ ਸਾਡੇ ਨਾਲ ਆ ਕੇ ਪਤੰਗ ਉਡਾਵੇ ਤੇ ਪੇਚਾ ਲਾਵੇ। ਜੋਤ, ਇੱਧਰ ਆਈਂ ਮਾੜਾ ਜਿਹਾ। ਗੁੜੀਆ, ਉਹਦਾ ਧਿਆਨ ਰੱਖੀਂ। ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ, ਬਹੁਤ ਤਰੱਕੀਆਂ ਬਖਸ਼ੇ। ਤੇ ਕਮੈਂਟ ਕਰੋ ਕੌਣ ਕੌਣ ਕਿੱਥੇ ਕਿੱਥੇ ਪਤੰਗ ਉਡਾ ਰਿਹਾ ਹੈ, ਕਿਸ ਕਿਸ ਨੂੰ ਆਪਣਾ ਬਚਪਨ ਯਾਦ ਆ ਜਾਂਦਾ ਪਤੰਗ ਦੇਖ ਕੇ ਤੇ ਪਤੰਗ ਉਡਾ ਕੇ। ਮੈਂ ਤਾਂ ਪਤੰਗਾਂ ਲੁੱਟਣ ਵੀ ਜਾਂਦਾ ਸੀ, ਡੋਰਾਂ ਲੁੱਟਣ ਜਾਂਦਾ ਸੀ। ਲੋਹੜੀ ਤੇ ਬਹੁਤ ਐਕਟੀਵਿਟੀਜ਼ ਹੁੰਦੀਆਂ ਸੀ। ਤੇ ਬੱਚਿਆਂ ਨੂੰ ਮੈਂ ਕਿਹਾ ਛੱਡੋ ਫੋਨ, ਆਓ ਪਤੰਗਾਂ ਉਡਾਓ, ਇੰਜੋਏ ਕਰੋ ਇਸ ਚੀਜ਼ ਨੂੰ। ਤੇ ਬੱਚੇ ਵੀ ਪੂਰੀਆਂ ਪਤੰਗਾਂ ਉਡਾ ਰਹੇ ਆ। ਆਹ ਪਤੰਗ ਆ ਗਿਆ ਸਾਡੇ ਕੋਲ ਇੱਕ, ਆਹ ਦੇਖੋ, ਆਪਾਂ ਹੁਣ ਇਹਦੇ ਨਾਲ ਲਾਵਾਂਗੇ ਪੇਚਾ। ਆਪਾਂ ਚੜ੍ਹਾਈਏ ਉੱਪਰ। ਜੋਤ, ਆ ਜਾ। ਇਹ ਪੇਚਾ ਲਾਣ ਜਾ ਰਿਹਾ, ਚੱਲ। ਆਹ ਦੇਖੋ ਜੀ, ਪੇਚਾ ਲੱਗਣ ਲੱਗਾ। ਜੋਤ, ਥੋੜ੍ਹਾ ਅੱਗੇ ਆ ਜਾ।
ਅਕਾਲ।
ਆਪਾਂ ਉੱਪਰੋਂ ਲਾਣਾ ਯਾਰ, ਜੋ ਉੱਪਰੋਂ ਪਾਵਾਂਗੇ ਨਾ ਤਾਂ ਸਾਡਾ ਫਾਇਦਾ। ਉਹ ਕੋਸ਼ਿਸ਼ ਕਰਾਂਗੇ ਜਦੋਂ ਉੱਪਰੋਂ ਹੋਵੇ। Yes, yes, yes. ਪੈ ਗਿਆ ਪੇਚਾ, ਪੈ ਗਿਆ, ਚੱਲ।
ਪੈ ਗਿਆ।
ਆਈ ਬੋ! ਲੋ ਜੀ, ਪੇਚਾ ਪਿਆ ਸੀ ਤੇ ਪਤੰਗ ਆਈ ਬੋ ਕਰਤਾ।
ਉਹ ਦੇਖੋ ਜੀ, ਜਾ ਰਿਹਾ ਜਿਹਦਾ ਵੀ ਆ, ਦੇਖੋ।
ਆਈ ਬੋ ਕਾਟੇ। ਲੋ ਜੀ, ਕੋਈ ਚਾਈਨੀਜ਼ ਡੋਰ ਨਹੀਂ ਵਰਤੀ, ਨਾਰਮਲ ਡੋਰ ਹੈ।
ਸ਼ਕਤੀ ਗੋਲਡ।
ਜਿੰਨਾ ਹੋ ਸਕੇ ਚਾਈਨੀਜ਼ ਡੋਰ ਨੂੰ ਇਗਨੋਰ ਕਰੋ, ਜੋ ਲੋਕਾਂ ਦੀ ਜਾਨ ਵੀ ਲੈ ਸਕਦੀ ਹੈ। ਜਿੱਤ ਹਾਰ ਦੀ ਗੱਲ ਨਹੀਂ ਹੁੰਦੀ, ਸਾਡਾ ਪਤੰਗ ਆਈਬੋ ਵੀ ਹੋ ਜਾਂਦਾ, ਸਾਨੂੰ ਕੋਈ ਦੁੱਖ ਨਹੀਂ ਸੀ।
ਪਤੰਗ ਡੁੱਬ ਜਾਏਗਾ।
ਜਿੰਨਾ ਹੋ ਸਕੇ ਨਾਰਮਲ ਡੋਰ ਵਰਤੋ। ਸਿਰਫ ਪਤੰਗ ਉਡਾਉਣ ਦਾ ਤਰੀਕਾ ਹੁੰਦਾ ਹੈ। ਜਦੋਂ ਪੇਚਾ ਲਾਣਾ ਹੋਵੇ, ਕੋਸ਼ਿਸ਼ ਇਹ ਕਰੋ ਪਤੰਗ ਤੁਹਾਡਾ ਉੱਪਰਲੇ ਬੰਨਿਓਂ ਆਵੇ, ਤੇ ਜਦੋਂ ਪੇਚਾ ਲੱਗ ਜਾਵੇ, ਡੋਰ ਨੂੰ ਢਿੱਲਾ ਛੱਡ ਦਿਓ। ਅਸੀਂ ਕੀ ਕਰਦੇ ਹਾਂ, ਮੇਰੇ ਵੱਲ ਕਰੋ, ਜਦੋਂ ਪੇਚਾ ਲੱਗਦਾ ਅਸੀਂ ਕੀ ਕਰਦੇ ਹਾਂ, ਖਿੱਚਮ ਖਿਚਾਈ ਕਰ ਦਿੰਦੇ ਹਾਂ ਜਾਂ ਜ਼ੋਰ ਦੀ ਮਤਲਬ ਪਤੰਗ ਖਿੱਚਣ ਲੱਗ ਪੈਂਦੇ ਹਾਂ। ਜਦੋਂ ਪੇਚਾ ਲੱਗ ਜਾਏ ਆਪਣਾ ਪਤੰਗ, ਪਹਿਲੇ ਕੋਸ਼ਿਸ਼ ਕਰੋ ਉੱਪਰਲੇ ਪਾਸੋਂ ਪੇਚਾ ਲੱਗੇ, ਡੋਰ ਨੂੰ ਢਿੱਲਾ ਛੱਡੋ ਜਿੰਨਾ ਢਿੱਲਾ ਛੱਡ ਸਕਦੇ ਹੋ। ਤੇ ਦੂਜੇ ਦਾ ਪਤੰਗ ਆਲਮੋਸਟ ਹੋਏਗਾ, ਉਹ ਆਈ ਮੈਨੂੰ ਤਾਂ ਲੱਗਦਾ ਅਲੀਪੁਰ ਪਿੰਡ ਪਾਰ ਕਰੂਗਾ ਉਹ।
ਉਹ ਵੇਖੋ, ਉਹ ਜਾ ਰਿਹਾ।
ਤੇ ਹੁਣ ਆਪਾਂ ਦੂਜਾ ਪਤੰਗ ਲੱਭਦੇ ਹਾਂ ਕੋਈ ਜਿਹਦਾ ਪਤੰਗ ਆਈਬੋ ਕਰੀਏ। ਉਹ ਆ ਰਹੇ ਆ ਪਿੱਛੇ ਦੋ ਹੋਰ, ਤੇ ਆਪਾਂ ਇਹਨਾਂ ਨੂੰ ਵੀ ਆਈਬੋ ਕਰਨਾ ਹੈ। ਸਿੱਧਾ ਫੜ। ਤੇ ਕਮੈਂਟ ਕਰ ਕਰਕੇ ਦੱਸੋ ਜੀ ਕਿਹਨੂੰ ਕਿਹਨੂੰ ਪਸੰਦ ਹੈ ਪਤੰਗ ਉਡਾਉਣਾ, ਕੌਣ ਕੌਣ ਕਿੱਥੋਂ ਕਿੱਥੋਂ ਪਤੰਗ ਉਡਾਉਂਦਾ ਹੈ। ਤੇ ਆਪਣੇ ਕੋਲ ਹੋਰ ਵੀ ਪਤੰਗ ਤਿਆਰ ਨੇ, ਕੈਨੇਡਾ ਵਾਲਾ ਵੀ ਤਿਆਰ ਹੈ, ਸਿੱਧੂ ਮੂਸੇ ਵਾਲਾ ਵੀ ਤਿਆਰ ਹੈ, ਨੀਚੇ ਪਏ ਪਤੰਗ ਦੋ ਤਿੰਨ। ਤੇ ਡੋਰ ਆਪਣੀ ਵਧੀਆ ਹੈ। ਅਸੀਂ ਆ ਰਹੇ ਨੀਚੇ, ਪਤੰਗ ਉਡਾਣ ਲੱਗੇ ਹਾਂ। ਤੇ ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ ਕਰੋ ਜੀ। ਤੇ ਆਹ ਇੱਕ ਹੋਰ ਆ ਗਿਆ ਪਿੱਛੇ, ਆ ਦੇਖੋ। ਹੁਣ ਆਪਾਂ ਇਹਦੇ ਨਾਲ ਪੇਚਾ ਲਾਵਾਂਗੇ। ਆ ਜਾ, ਆ ਜਾ ਵੀ। ਇਹ ਮੈਨੂੰ ਲੱਗਦਾ ਉਹਦਾ ਹੀ ਹੈ। ਉਹ ਉਡਾ ਰਹੇ ਮੁੰਡੇ ਜੋ ਉਹਦੇ ਪਿੱਛੇ।
ਇਹ ਪਤੰਗ ਕੌਣ ਉਡਾ ਰਿਹਾ? ਇਹ ਲਾਲ ਉਧਰ ਹੀ ਉਡਾ ਰਹੇ ਮੁੰਡੇ, ਹਨਾ? ਉਹ ਸਿੱਧਾ ਫੜ ਲੈ ਵੀਰੇ।
ਉਹ ਅਰਸ਼ ਹੈ।
ਉਹ ਦੋ ਪਤੰਗਾਂ ਦੇ ਪੇਚਾ ਲੱਗਣਾ ਪਿੱਛੇ। ਆ ਲੱਗ ਰਿਹਾ ਪੇਚਾ, ਜੋ ਤਾਂ ਪੇਚਾ ਦਿਖਾ ਇਹਨਾਂ ਨੂੰ। ਚਲ ਰੱਖੜੀ ਰੱਖ ਦੇ ਨੀਚੇ, ਮੈਂ ਹੋਰ ਢਿੱਲੀ ਦੇਣੀ। ਚਲ ਰੱਖੜੀ ਰੱਖ ਦੇ ਨੀਚੇ, ਕੋਈ ਨੀ। ਆਪਣੇ ਇੱਥੇ ਟਿਕਾਉਂਦੇ ਆ। ਉਹ ਗਿਆ, ਆਈਬੋ ਹੋ ਗਿਆ, ਜਦੋਂ ਫੜ ਮੈਨੂੰ ਪਤੰਗ ਨੂੰ। ਆ ਹੁਣ ਤੁਹਾਨੂੰ ਦਿਖਾਵਾਂਗੇ ਪਤੰਗ ਜਦੋਂ ਆਈਬੋ ਹੁੰਦਾ ਹੋਵੇ, ਇਹਨੂੰ ਫੜਨਾ ਕਿਵੇਂ ਹੈ। ਆਪਾਂ ਕੋਸ਼ਿਸ਼
ਇਹ ਬੜੀ ਦੂਰੋਂ ਆ ਰਹੀ ਹੈ ਇਹਦੀ ਡੋਰ।
ਆਪਾਂ ਦੇਖਾਂਗੇ ਕਿ ਇਹ ਪਤੰਗ ਕੀ ਹੈ। ਇਹ ਡੋਰ 'ਚ ਡੋਰ ਅੜਾ ਦਈਦੀ ਹੁੰਦੀ ਹੈ। ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਪੈ ਗਈ ਡੋਰ, ਪੈ ਗਈ, ਪੈ ਗਈ, ਪੈ ਗਈ। ਉਹ ਲੰਘ ਗਿਆ ਓਏ।
ਇਹਦੀ ਡੋਰ ਲੱਭੋ, ਇਹਦੀ ਡੋਰ ਬਹੁਤ ਦੂਰੋਂ ਆ ਰਹੀ ਹੈ।
ਨਹੀਂ, ਹੁਣ ਨਹੀਂ ਆਉਂਦਾ। ਜਦੋਂ ਕਹਿੰਦੇ ਪੈ ਜਾਂਦੇ, ਉਦੋਂ ਪੈ ਜਾਂਦਾ, ਪੈ ਜਾਂਦਾ। ਹੁਣ ਨਾ ਦੂਰ ਚਲਾ ਗਿਆ। ਇਹ ਅਲੀਪੁਰ ਗਰਾਊਂਡ 'ਚ ਗਿਆ। ਨਹੀਂ, ਜਦੋਂ ਦੂਜਾ ਪਤੰਗ ਆਈਬੋ ਹੁੰਦਾ ਹੋਵੇ, ਉਹਦੀ ਡੋਰ ਦੇ ਵਿਚਕਾਰ ਆਪਣੀ ਡੋਰ ਫਸਾ ਲਓ। ਆਪਾਂ ਇਹ ਵੀ ਕੀਤਾ ਹੋਇਆ, ਦੋ ਦੋ ਪਤੰਗ ਐਵੇਂ ਲੁੱਟੇ ਹੋਏ ਪਤੰਗ ਨਾਲ ਲੈ ਕੇ ਆ ਜਾਂਦੇ ਸੀ ਤੇ ਫੁੱਲ ਮਜ਼ਾ ਆਇਆ। ਪਤੰਗ ਉਡਾਇਆ, ਪੇਚਾ ਲੱਗਿਆ, ਸਕਿੰਟਾਂ 'ਚ ਦੂਜੇ ਦਾ ਪਤੰਗ ਆਈਬੋ ਕਾਢੇ। ਤੇ ਹੁਣ ਚੱਲੀਏ ਫਿਰ ਆਪਾਂ ਜੀ। ਅੱਜ ਲੋਹੜੀ ਹੈ, ਲੋਹੜੀ ਦੀ ਵੀ ਤਿਆਰੀ ਕਰੀਏ। ਅੱਜ 13 ਜਨਵਰੀ, ਮੇਰੀ ਵਾਈਫ ਦਾ ਵੀ ਜਨਮ ਦਿਨ ਹੈ ਤੇ ਉਹ ਵੀ ਤਿਆਰੀ ਕਰੀਏ। Thank you video ਦੇਖਣ ਲਈ ਜੀ। ਪਤੰਗਬਾਜ਼ੀ ਕਰੋ, ਆਪਣੇ ਬੱਚਿਆਂ ਤੋਂ ਥੋੜ੍ਹੀ ਦੇਰ ਮੋਬਾਈਲ ਛੁਡਵਾਓ, ਜਿੰਨਾ ਹੋ ਸਕੇ ਪਤੰਗ ਉਡਾਓ, ਇਹ ਮੂਮੈਂਟਸ ਨੂੰ ਇੰਜੋਏ ਕਰੋ। ਤੇ ਆਪਾਂ ਬਸੰਤ ਪੰਚਮੀ ਤੱਕ ਨਾ ਹੁਣ ਫੁੱਲ ਮਜ਼ਾ ਕਰਨਾ ਪਤੰਗ ਉਡਾ ਕੇ। ਕਿਉਂ ਜੋਤ?
ਹਾਂਜੀ, ਹਾਂਜੀ।
ਤੇ ਇੱਕ ਵਾਰ ਫਿਰ ਲਾਸਟ ਮੈਸੇਜ ਇਹੀ ਹੈ, don't use Chinese string, China door, China ਦੀ ਡੋਰ ਨਾ ਵਰਤੋ, ਜਿਹੜੀ ਵੀ ਹੁੰਦੀ ਹੈ ਕੈਮੀਕਲ ਡੋਰ ਜਾਂ ਚਾਈਨੀਜ਼ ਡੋਰ ਜਿਹਨੂੰ ਆਪਾਂ ਕਹਿੰਦੇ ਆ। ਕੋਈ ਇਹ ਨਹੀਂ ਕਿ ਤੁਸੀਂ ਚਾਈਨੀਜ਼ ਡੋਰ ਨਾਲ ਹੀ ਦੂਜੇ ਦਾ ਪਤੰਗ ਆਈਬੋ ਕਰ ਸਕਦੇ ਹੋ। ਤੁਹਾਨੂੰ ਸਿਰਫ ਤਰੀਕਾ ਆਉਣਾ ਚਾਹੀਦਾ ਹੈ ਪਤੰਗ ਆਈਬੋ ਕਰਨ ਦਾ। ਚਾਈਨੀਜ਼ ਡੋਰ ਨਾਲ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਪੰਛੀਆਂ ਦੀਆਂ ਜਾਨਾਂ ਜਾ ਰਹੀਆਂ। ਕੋਈ ਨੋਰਮਲ ਡੋਰ ਨਾਲ ਤੁਸੀਂ ਦੂਜਿਆਂ ਦੇ ਪਤੰਗ ਆਈਬੋ ਕਰ ਸਕਦੇ ਹੋ। ਵੀਰੇ, ਫੋਨ ਸਿੱਧਾ ਨਹੀਂ ਫੜਿਆ ਤੁਸੀਂ, ਮੇਰੇ ਫੇਸ ਵੱਲ ਰੱਖੀ, ਠੀਕ ਹੈ? ਤੇ ਹੁਣ ਧਿਆਨ ਰੱਖਣਾ, ਚਾਈਨੀਜ਼ ਡੋਰ ਨਹੀਂ ਵਰਤਣੀ, ਠੀਕ ਹੈ ਜੀ? ਜਲਦੀ ਜਲਦੀ ਕਰਦੇ ਐਂਡ।
ਕਿਵੇਂ ਕਰਾਂ?
ਡੋਰ ਲਪੇਟਣੀ ਸ਼ੁਰੂ ਕਰ।
ਇੱਥੋਂ?